ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਜਿਹੜੀ ਵੀਡੀਓ ਆ, ਮੇਰੇ ਲਈ ਬੜੀ ਪਰਸਨਲ ਤੇ ਭਾਵੁਕ ਕਰਨ ਵਾਲੀ ਹੈ। ਪਲੀਜ਼ ਮੇਰੀ ਇਹ ਬੇਨਤੀ ਹੈ ਕਿ ਫੌਜੀ ਵੀਰ ਇਹਨੂੰ ਸੁਣਨ, ਮੈਂ ਆਮ ਪਬਲਿਕ ਨੂੰ ਇਹ ਸੁਣਾਉਣਾ ਨਹੀਂ ਚਾਹੁੰਦਾ, ਕਿਉਂਕਿ ਆਮ ਪਬਲਿਕ ਜਿਹੜੇ ਜਾਗਦੇ ਜ਼ਮੀਰ ਵਾਲੇ ਆ ਜਾਂ ਚੰਗੇ ਆ, ਜਿਹੜੇ ਸਮਝਦਾਰ ਆ, ਉਹ ਸੁਣੋ ਇਹਨੂੰ ਤੇ ਇਹਦੇ ਤੇ ਆਪਣੇ ਕਮੈਂਟ, ਲਾਈਕ ਜਾਂ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰੋ ਇਹਨੂੰ, ਕਿਉਂਕਿ ਮੈਨੂੰ ਅੱਜ ਬਹੁਤ ਦੁੱਖ ਹੋਇਆ ਕਿ ਮੈਂ ਇੱਕ ਵੀਡੀਓ ਦੇਖਦਾ ਸੀ ਜਿਹਦੇ ਵਿੱਚ ਕਿ ਪ੍ਰਾਈਮ ਏਸ਼ੀਆ ਤੇ ਉਹ ਵੀਡੀਓ ਆਈ ਹੈ ਤੇ ਪ੍ਰਾਈਮ ਏਸ਼ੀਆ ਦੇ ਵਿੱਚ ਤਾਂ ਬਹੁਤ ਸਿਆਣੇ ਸਿਆਣੇ ਲੋਕ ਨੇ ਇਹ। ਟਹਿਣਾ ਸਾਹਿਬ ਹੱਥ ਮਾਰ ਮਾਰ ਗੱਲਾਂ ਕਰਦੇ ਆ, ਬੱਬੂ ਮਾਨ ਸਾਹਿਬ ਲੱਤ ਐਂ ਕਰ ਲਓ, ਲੋਕ ਐਂ ਨਾ ਕਹਿਣ, ਜਿਨ੍ਹਾਂ ਨੂੰ ਹੋਣ ਵਾਲੀਆਂ ਗੱਲਾਂ ਵੀ ਪਤਾ ਹੈ, ਉਹ ਸਿਆਣੇ ਬੰਦੇ ਬੈਠੇ ਨੇ ਤੇ ਫਿਰ ਵੀ ਇੱਥੇ ਚੈਨਲ ਤੇ ਇਦਾਂ ਦੀ ਵੀਡੀਓ ਕਿਉਂ ਆ ਗਈ? ਇੱਕ ਵੀਡੀਓ ਦੇਖਦਾ ਕਿ ਉਹਦੇ ਵਿੱਚ ਕਹਿੰਦੇ, ਕੌਣ ਰੁੱਸ ਗਿਆ ਸੀ, ਤੁਹਾਡਾ ਵਿਆਹ ਕਿਹਨੇ ਖਰਾਬ ਕੀਤਾ? ਅਖੇ ਸਾਡਾ ਵਿਆਹ ਖਰਾਬ ਕਰਤਾ ਫੌਜੀ ਨੇ, ਉਹ ਕਰੈਕ ਸੀ। ਇਹ ਚੈਨਲ ਦਾ ਜਿਹੜਾ ਮਾਲਕ ਹੈ, ਉਹ ਪੱਦੀ ਸੂਰਾ ਸਿੰਘ ਪਿੰਡ ਤੋਂ ਆ। ਨਾ ਤਾਂ ਉਸ ਬੰਦੇ ਨੇ ਇਸ ਪਿੰਡ ਲਈ ਕੁਛ ਕੀਤਾ, ਨਾ ਉਹਦੇ ਬਾਪ ਨੇ ਕੁਛ ਕੀਤਾ। ਇਸੇ ਪਿੰਡ 'ਚ ਇੱਕ ਫੌਜੀ ਆ, ਸੂਬੇਦਾਰ ਜਗੀਰ ਸਿੰਘ। ਉਹਨੇ ਲੋਕਾਂ ਦੇ ਘਰੇ ਜਦੋਂ ਕਲੇਸ਼ ਪਏ ਤੇ ਆਪਣੇ ਕੋਲੋਂ ਪੈਸੇ ਖਰਚ ਕਰ ਕਰਕੇ ਵੀ 6-6 ਮਹੀਨੇ ਲੋਕਾਂ ਦੇ ਬੱਚੇ ਆਪਣੇ ਘਰੇ ਰੱਖੇ ਐ ਤੇ ਦੇਸ਼ ਲਈ ਉਹ ਲੜਿਆ ਹੈ। ਤੇ ਫੌਜੀ ਕੀ ਕਰ ਸਕਦੇ ਆ? ਇਹ ਉਹਨੂੰ ਉਸ ਬੰਦੇ ਨੂੰ ਤਾਂ ਪਤਾ ਹੋਣਾ ਚਾਹੀਦਾ ਨਾ, ਉਹ ਡੰਗਰ ਨੂੰ, ਉਹ ਜਿਹੜਾ ਬਹੁਤ ਸਿਆਣਾ ਬਣਦਾ ਇਹ ਚੈਨਲ ਦਾ ਮਾਲਕ ਹੈ, ਤੇ ਕਿੰਨੇ ਟਾਈਆਂ ਲਾ ਲਾ ਕੇ ਬਹਿੰਦੇ ਨੇ। ਪਰਸਨਲ ਰੋਸਾ ਮੇਰਾ ਇਸ ਕਰਕੇ ਆ ਕਿਉਂਕਿ ਮੇਰਾ ਪਿਓ ਵੀ ਇੱਕ ਫੌਜੀ ਸੀ। ਮੈਂ ਆਪਣੀ ਮਾਂ ਨੂੰ ਪਿਆਰ ਕੀਤਾ ਜਾਂ ਨਹੀਂ ਕੀਤਾ, ਮੈਂ ਉਹਦੀ ਸੰਸਕਾਰ ਤੇ ਗਿਆ ਜਾਂ ਨਹੀਂ ਗਿਆ, ਉਹ ਕਿਉਂ ਨਹੀਂ, ਕਿਉਂਕਿ ਉਹ ਮਸਲੇ ਕਈ ਮੇਰੇ ਪਰਸਨਲ ਹੋ ਸਕਦੇ ਆ, ਪਰ ਮੇਰੇ ਪਿਓ ਨੂੰ ਬਹੁਤ ਪਿਆਰ ਕਰਦਾ, ਉਹ ਫੌਜੀ ਆ ਤੇ ਮੈਨੂੰ ਦੁੱਖ ਹੋਇਆ। ਪਬਲਿਕ ਨੂੰ ਵੀ ਦੁੱਖ ਹੋਣਾ ਚਾਹੀਦਾ। ਪਬਲਿਕ ਲਈ ਉਹ ਸਰਹੱਦ ਤੇ ਲੜਦਾ ਤੇ ਤੁਸੀਂ ਉਹਦੇ ਲਈ ਆਮ ਬੰਦੇ ਕੀ ਸੁਣਦੇ ਹੋ, ਕਰਦੇ ਹੋ? ਬਾਕੀ ਮਸਲਿਆਂ ਤੇ ਇਹਨਾਂ ਦਾ ਬਹੁਤ ਕੁਝ ਚੱਲਦਾ, ਚੱਲੇ, ਮਰਨ, ਗਲਣ, ਸੜਨ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਇੱਕ ਗੱਲ ਮੈਂ ਮੈਨੂੰ ਧਮਕੀ ਦੇਣ ਵਾਲਿਆਂ ਨੂੰ ਦੱਸ ਦੇਵਾਂ ਜਾਂ ਇਹ ਚੈਨਲ ਵਾਲਿਆਂ ਨੂੰ ਦੱਸ ਦੇਵਾਂ ਕਿ ਮੇਰਾ ਮਾੜੇ ਵਕਤ 'ਚ ਕਿਸੇ ਨੇ ਸਾਥ ਦਿੱਤਾ, ਉਹਦੇ ਕਰਕੇ ਮੈਂ ਚੰਗੇ ਢੰਗ ਨਾਲ ਜੀ ਰਿਹਾ ਤੇ ਉਹਦੀ ਖੁਸ਼ੀ ਲਈ ਜੀ ਰਿਹਾ। ਤੁਹਾਨੂੰ ਮਾਰਨ 'ਚ ਚਪੇੜੇ ਜਾਂ ਮਰਨ 'ਚ ਮੈਨੂੰ ਕੋਈ ਫਰਕ ਨਹੀਂ ਪੈਣਾ। ਤੁਹਾਡੇ ਘਟੀਆ ਸਮਾਜ ਨੂੰ ਮੈਂ ਇੰਨੀ ਚੰਗੀ ਤਰ੍ਹਾਂ ਦੇਖ ਚੁੱਕਾ। ਉਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਕਿ ਫੌਜੀ ਤਾਂ ਮੈਂਟਲ ਹੁੰਦੇ ਆ। ਮੈਂ ਹੁਣ ਮੈਂਟਲ ਤੋਂ ਦੱਸ ਚੁੱਕਾ ਕਿ ਉਹ ਸੂਬੇਦਾਰ ਨੇ। ਇਹ ਅਮਨ ਖਟਕੜ ਜਿਹੜਾ ਇਸ ਚੈਨਲ ਦਾ ਮਾਲਕ ਹੈ, ਉਹ ਬੰਦੇ ਨੇ ਪਿੰਡ 'ਚ ਕੀ ਕੀ ਕੀਤਾ, ਇਸ ਘਟੀਆ ਇਨਸਾਨ ਨੂੰ ਤਾਂ ਪਤਾ ਹੋਊ। ਟਾਈਆਂ ਲਾਉਣ ਨਾਲ, ਵਾਲਾਂ ਨੂੰ ਜਿੱਲ ਲਾਉਣ ਨਾਲ ਤੇ ਕੋਟ ਪੈਂਟ ਪਾਉਣ ਨਾਲ ਬੰਦੇ ਸਿਆਣੇ ਨਹੀਂ ਬਣਦੇ। ਅਸੀਂ ਤਾਂ ਐਂ ਕਰ ਦਿੰਦੇ ਹੁੰਦੇ, ਅਸੀਂ ਐਂ ਕਰ ਦਿੰਦੇ ਹੁੰਦੇ, ਐਦਾਂ ਕਰਨਾ ਵੀ ਸਿਆਣੇ ਨਹੀਂ ਹੁੰਦੇ। ਠਹਾਕੇ ਲਾ ਲਾ ਕੇ ਹੱਸਣ ਨਾਲ ਵੀ ਸਿਆਣੇ ਨਹੀਂ ਹੁੰਦੇ। ਲੋ ਨੇ ਤਾਂ ਹੀ ਤੁਹਾਡੀ ਖੁੰਬ ਠੱਪੀ ਸੀ ਕਿ ਜਨਾਨੀਆਂ ਨਾਲ ਬਹਿ ਕੇ ਕਰਦੇ ਆ ਚੁਗਲੀਆਂ, ਸ਼ੋਅ ਦਾ ਨਾਂ ਰੱਖਦੇ ਆ ਚੱਜ ਦਾ ਵਿਚਾਰ। ਇਸ ਚੈਨਲ ਵਾਲੇ, ਇਹ ਚੈਨਲ ਹੀ ਚੋਰੀ ਦੀ ਬੁਨਿਆਦ ਤੇ ਖੜਾ, ਇਹ ਚੈਨਲ ਨੂੰ ਕਿੰਨਾ ਕੁ ਚੰਗਾ ਬੋਲ ਸਕਦੇ ਆ?
ਮੇਰੇ ਲਈ ਬਹੁਤ ਘਟੀਆ ਨੇ ਇਹ ਲੋਕ, ਸੌਰੀ। ਤੇ ਮੇਰੇ ਮਨ 'ਚ ਬੜਾ ਰੋਸਾ ਇਹਨਾਂ ਲਈ। ਤੇ ਇਹਨਾਂ ਦੀ ਨੌਲੇਜ ਲਈ ਇੱਕ ਗੱਲ ਦੱਸ ਦੇਵਾਂ, ਇਹਨਾਂ ਕੁੱਤਿਆਂ ਨੂੰ, ਇਸ ਚੈਨਲ ਵਾਲਿਆਂ ਨੂੰ ਇਹ ਗੱਲ ਪੁੱਛ ਲੈਣੀ ਚਾਹੀਦੀ ਸੀ ਵੀ ਥੋੜ੍ਹਾ ਜਿਹਾ ਫੌਜੀਆਂ ਦਾ ਦਿਮਾਗ ਹਿੱਲਿਆ ਸੀ ਪ੍ਰਿੰਸੇ ਦੇ ਨਾਲ, ਜਿਹੜਾ ਇਹਨਾਂ ਦੇ ਯਾਰਾਂ ਦਾ, ਜਿਨ੍ਹਾਂ ਦੀਆਂ ਝੂਠੀਆਂ ਅੰਗਣੀਆਂ ਸੰਗਣੀਆਂ ਕਰਕੇ ਗੱਲਾਂ ਕਰਦੇ ਨੇ। ਪ੍ਰਿੰਸੇ ਨੇ ਇੱਕ ਗੱਲ ਕਹਿ ਤੀ ਸੀ, ਇੱਕ ਫਿਲਮ ਦੇ ਵਿੱਚ ਲਿਖਤੀ ਸੀ ਕਿ ਤੂੰ ਗਰਮ ਰਹੀਂ, ਸਾਗ ਤਾਂ ਮੈਂ ਠੰਡਾ ਹੀ ਖਾ ਲਊਂਗਾ। ਫੌਜੀਆਂ ਬਾਰੇ ਹੋਰ ਵੀ ਬਹੁਤ ਕੁਝ ਬੋਲਿਆ ਸੀ ਤੇ ਇਹ ਗੱਲ ਪ੍ਰਿੰਸੇ ਨੇ ਦੱਸੀ ਹੋਈ ਆ ਮੈਨੂੰ। ਤੇ ਪ੍ਰਿੰਸੇ ਨੂੰ ਚਿਤੜਾਂ ਤੇ ਕਈ ਮਹੀਨੇ ਲੋਗੜ ਬੰਨ੍ਹ ਕੇ ਫਿਰਨਾ ਪਿਆ ਸੀ, ਘਰੋਂ ਨਿਕਲਦਾ ਨਹੀਂ ਸੀ। ਫੌਜੀਆਂ ਦੇ ਫੋਨ ਆਉਂਦੇ ਸੀ। ਫਿਰ ਫੌਜੀਆਂ ਨੇ ਇਹਦੇ ਤੋਂ ਇੱਧਰ ਫੋਨ 'ਚ ਬੁਲਾਇਆ ਤੇ ਉੱਧਰ ਮਾਈਕ 'ਚ ਪਰੇਡ 'ਚ ਚੱਲਦੀ 'ਚ ਇਹ ਤੋਂ ਮਾਫੀ ਮੰਗਾਈ ਸੀ ਇਸ ਬੰਦੇ ਤੋਂ। ਤੇ ਆਪਣੇ ਜ਼ਮੀਰ ਇੰਨੇ ਮਰ ਚੁੱਕੇ ਆ ਕਿ ਜਿਹੜਾ ਦੇਸ਼ ਲਈ ਲੜਦਾ, ਦੇਸ਼ ਦੇ ਲੋਕਾਂ ਲਈ ਸਰਹੱਦ ਤੇ ਮਰਦਾ, ਆਪਾਂ ਉਹਦੇ ਬਾਰੇ ਵੀ ਸੁਣੀ ਜਾਂਦੇ ਆ। ਔਰ ਭੌਂਕਣ ਵਾਲੇ ਕਿਹੜੇ ਆ ਜਿਨ੍ਹਾਂ ਨੂੰ ਸੈਂਸ ਹੀ ਨਹੀਂ ਹੈ। ਮੈਂ ਪਤਾ ਕੀਤਾ ਵੀ ਜਨਾਨੀ ਪਤਾ ਕਰੋ ਕਿੱਥੇ ਦੀ ਹੈ। ਮੈਂ ਪਿੰਡ ਦਿਆਂ ਨੂੰ ਵੀ ਪਤਾ ਕੀਤਾ। ਉਹ ਵੀਡੀਓ ਮੈਂ ਇਹ ਵੀਡੀਓ ਪਰਸਨਲ ਸਭ ਨੂੰ ਭੇਜੂੰਗਾ। ਇਹ ਉਸ ਪਿੰਡ ਦਾ ਵਸਨੀਕ ਹੈ ਅਮਨ ਖਟਕੜ, ਪ੍ਰਾਈਮ ਏਸ਼ੀਆ ਵਾਲਿਆਂ ਦਾ। ਇਹ ਉਹ ਪਿੰਡ ਦੇ ਲੋਕਾਂ ਲਈ ਮੈਂ ਸੱਚ ਕੀ ਕੀ ਬੋਲਾਂ। ਇਸ ਪਿੰਡ ਵਿੱਚ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਦੋ ਪੁਸ਼ਤਾਂ ਜਿੱਥੇ ਲੋਕਾਂ ਦੇ ਕੰਮ ਆਉਂਦੀਆਂ ਰਹੀਆਂ ਹਨ, ਉਹ ਪਿੰਡ ਦੇ ਲੋਕ ਇੱਕ ਬੰਦੇ ਲਈ ਜਿਹਦਾ ਕਿ ਪ੍ਰੋਜੈਕਟ ਰੁਕ ਗਿਆ ਹੋਵੇ ਤੇ 2-4 ਲੱਖ ਦੀ ਮਦਦ ਨਹੀਂ ਕਰ ਸਕਦੇ, ਤੇ ਕਿਹੜੇ ਲੰਗਰ ਲਾਉਣ ਵਾਲੇ ਇਹ ਜਿਣਸਾਂ ਨੇ? ਜਿਉਂਦੇ ਬੰਦੇ ਨੂੰ ਇਸ ਪਿੰਡ ਦੇ ਲੋਕ ਪੈਸੇ ਨਹੀਂ ਦਿੰਦੇ। ਜਦੋਂ ਕੋਈ ਮਰ ਜਾਂਦਾ, ਉਹਦੀ ਬੋਡੀ ਨਹੀਂ ਛਡਾਈ ਜਾ ਰਹੀ, ਜਾਂ ਕੋਈ ਚਿੱਟੇ ਨਾਲ ਮਰ ਜਾਂਦਾ ਤਾਂ ਉਹਨੂੰ ਪੈਸੇ ਦੇ ਦਿੰਦੇ ਤੇ ਮੁੜ ਕੇ ਆ ਕੇ ਸਿਰਫ ਆਪਣੇ ਨੰਬਰ ਬਣਾਉਣ ਲਈ, ਮੈਚਾਂ ਲਈ, ਗਰਾਊਂਡਾਂ ਲਈ ਪੈਸੇ ਦਿੰਦੇ, ਸਿਰਫ ਆਪਣੇ ਨੰਬਰ ਬਣਾਉਣ ਲਈ। ਤੇ ਪਿੰਡ ਆ ਕੇ ਉਹ ਮਿਲਦੇ ਨਹੀਂ ਲੋਕਾਂ ਨੂੰ। ਜਿਨ੍ਹਾਂ ਨੂੰ ਚਿੱਟੇ ਨਾਲ ਮਰੇ ਹੋਏ ਬੱਚੇ ਦੇ ਮਾਂ ਨੂੰ ਪੈਸੇ ਭੇਜਤੇ ਤੇ ਆਇਆ ਪਿੰਡ, ਉਹਨੂੰ ਮਿਲਿਆ ਵੀ ਨਹੀਂ। ਇਸੇ ਪਿੰਡ ਦਾ ਨਾਂ ਇੱਕ ਬਿੱਲੂ, ਬਿੱਲੂ ਮੈਨੂੰ ਯਾਦ ਹੈ ਪੂਰਾ ਨਾਂ ਤਾਂ ਉਹਦਾ। ਲੈਣਾ ਕੀ, ਉਹ ਪੂਰਾ ਸਿੰਘ ਲਾਉਣ ਦੇ ਕਾਬਲ ਵੀ ਹੈ ਨਹੀਂ। ਦਾੜ੍ਹੇ ਰੱਖ ਲੈ, ਦਮਾਲੇ ਬੰਨ੍ਹ ਲੈ, ਪੱਗਾਂ ਬੰਨ੍ਹ ਲਈ, ਇਹਨਾਂ ਕੀ ਹੋ ਜਾਊ? ਬੜਾ ਕ੍ਰੋਧ ਹੈ। ਇਹ ਉਸੇ ਪਿੰਡ ਦਾ ਵਸਨੀਕ ਹੈ। ਉਸੇ ਪਿੰਡ ਦੇ ਚੈਨਲ ਦੇ ਲੋਕ ਇਹ ਕਹਾ ਰਹੇ ਨੇ ਕਿ ਫੌਜੀ ਐ ਹੁੰਦੇ ਆ। ਬੜੀ ਸ਼ਰਮ ਵਾਲੀ ਗੱਲ ਹੈ। ਇਸ ਪਿੰਡ ਦੇ ਕਿੱਸੇ ਮੈਂ ਖੋਲਾਂ ਤੇ ਕੀ ਇਸ ਪਿੰਡ 'ਚ ਕੋਈ ਵੱਡੀ ਗੱਲ ਨਹੀਂ ਹੈ। ਗਰਾਊਂਡਾਂ ਲਈ ਪੈਸੇ, ਸਕੂਲ ਬਣਾਇਆ ਲਈ ਪੈਸੇ, ਉਹਦੇ ਵਿੱਚ ਕਿੰਨੇ ਲੋਕ ਖਾਈ ਜਾਂਦੇ, ਕਿਸੇ ਨੂੰ ਸਮਝ ਆਉਂਦੀ ਹੈ? ਸੱਚ ਬੋਲਣ ਵਾਲੇ ਦੇ ਖਿਲਾਫ ਹੀ ਹੁੰਦੇ ਆ, ਝੂਠ ਵਾਲਿਆਂ ਦੇ ਮਗਰ ਭੀੜਾਂ ਆ ਇਸ ਪਿੰਡ 'ਚ ਤੇ ਬਾਹਰ ਵੀ। ਤੁਸੀਂ ਆਪ ਦੇਖ ਲਓ। ਬੜੀ ਨਾਰਾਜ਼ਗੀ ਹੈ ਇਸ ਗੱਲ ਤੇ। ਫੌਜੀਆਂ ਨੂੰ ਇਕੱਠੇ ਹੋਣਾ ਚਾਹੀਦਾ, ਇਹਨਾਂ ਦੀ ਇਹੀ ਤਹੀ ਦੇਣਾ ਚਾਹੀਦਾ, ਇਹਨਾਂ ਕਮੀਨਿਆਂ ਨੂੰ ਮਾਫੀਆਂ ਮੰਗਣੀਆਂ ਚਾਹੀਦੀਆਂ। ਚੱਜ ਦੇ ਵਿਚਾਰ ਇਹਨਾਂ ਦੇ ਇਦਾਂ ਦੇ ਆ। ਪਰਸਨਲ ਦੁਸ਼ਮਣੀ ਕੋਈ ਨਹੀਂ ਹੈਗੇ, ਘਟੀਆ ਤੇ ਹੈਗੇ ਆ। ਇਹਨਾਂ ਤੋਂ ਕੋਈ ਉਮੀਦਾਂ ਨਹੀਂ। ਚੋਰ ਉਚੱਕੇ ਤਾਂ ਸੀ, ਇਹ ਨਾਲ ਬਾਡੀਗਾਰਡ ਵੀ ਇਸੇ ਲਈ ਰੱਖੀ ਫਿਰਦੇ। ਔਰ ਨਾਲ ਇਹ ਇੱਕ ਚੋਰ ਹੈ ਕੋਈ ਚੰਡੀਗੜ੍ਹ ਦਾ, ਉਹਨੂੰ ਲੈ ਕੇ ਗੁਰਦੁਆਰੇ ਆ ਜਾਂਦਾ ਕਈ ਵਾਰੀ, ਇਹ ਦੱਸਦੇ ਆ ਇਹਦੇ ਬਾਰੇ। ਨਾਲ ਗਨਮੈਨ ਰੱਖੀ ਫਿਰਦਾ ਇਹ ਲੰਡੂ।
ਬਹੁਤ ਚਪੇੜਾਂ ਦੇ ਹੱਕਦਾਰ ਹੈ ਇਹ ਲੋਕ। ਸ਼ਰਮ ਆਉਣੀ ਚਾਹੀਦੀ ਹੈ ਬਕਵਾਸ ਕਰਨ ਤੋਂ ਪਹਿਲਾਂ। ਇਹੋ ਜਿਹੇ ਕੁੱਤਿਆਂ ਨੂੰ ਸੁਣਦੇ ਹੋ ਤੁਸੀਂ, ਇਹੋ ਜਿਹੇ ਘਟੀਆ ਬੰਦਿਆਂ ਨੂੰ ਸੁਣਦੇ ਹੋ ਤੁਸੀਂ। ਸਾਡਾ ਚੈਨਲ ਚੱਲੇ ਨਾ ਚੱਲੇ, ਨਾ ਪੈਸਿਆਂ ਲਈ, ਨਾ ਕਿਸੇ ਲਈ ਕੀਤਾ ਸੀ, ਸੱਚ ਬੋਲਣ ਲਈ ਕੀਤਾ ਸੀ, ਉਹ ਕਰ ਰਹੇ ਹਾਂ। ਸ਼ਾਇਦ ਹੋ ਸਕਦਾ ਇਹ ਤੋਂ ਬਹੁਤ ਛੇਤੀ ਮੈਂ ਚਲਾ ਜਾਵਾਂ ਇਸ ਚੈਨਲ ਤੋਂ। ਤੇ ਬਹੁਤ ਦੁੱਖ ਹੋਇਆ ਮੈਨੂੰ। ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਇਹ ਚੈਨਲ ਦੇ ਵਿੱਚ ਜ਼ਿਆਦਾ ਫਿਲਮੀ ਲੋਕ ਨੇ, ਜਿਹੜੇ ਚੋਰੀ ਚੋਰੀ ਚਮਕੀਲਾ ਸੁਣਨ ਵਾਲੇ ਨੇ। ਇਹਦੇ ਵਿੱਚ ਉਹ ਵੀ ਬੰਦੇ ਨੇ ਜਿਨ੍ਹਾਂ ਨੇ, ਆਮ ਬੰਦੇ, ਜਿਨ੍ਹਾਂ ਨੇ ਬੜੇ ਬੰਦਿਆਂ ਨਾਲ 20-20 ਸਾਲ ਹੇਰਾਫੇਰੀਆਂ ਕੀਤੀਆਂ। ਕੋਈ ਕੈਨੇਡਾ ਬੈਠਾ, ਕੋਈ ਕਿਤੇ ਬੈਠਾ, ਕੁੜੀਆਂ ਵੀ ਨੇ, ਉਹਨਾਂ ਬਾਰੇ ਵੀ ਵੀਡੀਓ ਪਾਊਂਗਾ, ਉਹਨਾਂ ਦੇ ਖਾਨਦਾਨਾਂ ਬਾਰੇ ਵੀ ਵੀਡੀਓ ਪਾਊਂਗਾ, ਦੱਸੂੰਗਾ ਵੀ ਕੀ ਨੇ ਜਿਹੜੇ ਕਹਿੰਦੇ ਅਸੀਂ ਜੁਰਤ ਵਾਲੇ ਪੰਜਾਬੀ ਹਾਂ। ਸ਼ਰਮ ਕਰ ਲਓ ਯਾਰ। ਹਾਂ, ਤੇ ਇੱਕ ਗੱਲ ਮੈਂ ਭੁੱਲ ਗਿਆ ਸੀ, ਇਸ ਪਿੰਡ ਦੇ ਬਹੁਤ ਲੋਕ ਮੈਨੂੰ ਮਿਲੇ, ਬਹੁਤ ਲੋਕਾਂ ਨਾਲ ਮੈਸੇਜ ਤੇ ਜਾਂ ਕਿੱਦਾਂ ਗੱਲ ਹੁੰਦੀ ਆ, ਸਿਰਫ ਔਰ ਸਿਰਫ ਇਹ ਗੱਲਾਂ ਕਰਨ ਜੋਗੇ ਨੇ। ਔਰ ਮੈਨੂੰ ਐਂ ਲੱਗਦਾ ਕਿ ਮੇਰੇ ਕੰਮਾਂ ਨੂੰ ਰੋਕਣ ਲਈ ਆਏ ਮੇਰੇ ਕੰਮ 'ਚ, ਮੇਰੀ ਜ਼ਿੰਦਗੀ 'ਚ। ਮੈਨੂੰ ਕਈਆਂ ਨੇ ਲਾਰੇ ਲਾਏ, ਮੈਨੂੰ ਇੱਕ ਕੈਮਰੇ ਦੀ ਲੋੜ ਸੀ ਜਿਹਦੇ ਤੇ ਮੈਂ ਚਾਹੁੰਦਾ ਸੀ ਆਪਣੇ ਪ੍ਰੋਜੈਕਟ ਇਹਨਾਂ ਬਾਰੇ ਸੱਚ ਬੋਲ ਕੇ ਪਾ ਦਾਂ। ਉਹ ਤਾਂ ਹੋ ਹੀ ਜਾਣਾ ਇੱਕ ਦਿਨ, ਨਾ ਹੋਇਆ ਤੇ ਤਕਦੀਰ ਦੇ ਚੋਰ ਜਿਹੜੀ ਕਿਤਾਬ ਹੈ, ਉਹਦੇ 'ਚ ਮੈਂ ਸਾਰੇ ਖੁਲਾਸੇ ਕਰਕੇ ਜਾ ਰਿਹਾ। ਜਿਨ੍ਹਾਂ ਨੂੰ ਢੇਊ ਦਾ ਅਚਾਰ ਨਹੀਂ ਪਤਾ ਸੀ, ਢੇਊ ਦਾ ਅਚਾਰ ਤੱਕ ਖਿਲਾਇਆ ਹੋਵੇ, ਬਚਪਨ ਤੋਂ ਲੈ ਕੇ ਬੜੇ ਹੋਣ ਤੱਕ ਚੀਜ਼ਾਂ ਖਿਲਾਈਆਂ ਪਲਾਈਆਂ ਹੋਣ, ਜਿਨ੍ਹਾਂ ਟਾਈਮਾਂ ਦੇ ਵਿੱਚ 1 ਰੁਪਈਆ ਨਹੀਂ ਕੋਈ ਕਿਸੇ ਲਈ ਖਰਚਦਾ ਸੀ, ਦੁੱਖ ਤਾਂ ਬਾਈ ਜੀ ਹੁੰਦਾ ਹੀ ਆ। ਤੇ ਕਹਿੰਦੇ ਬਹੁਤ ਲੋਕ ਰਹੇ, ਕੈਮਰਾ ਭੇਜ ਦਾਂਗੇ, ਕਰ ਦਾਂਗੇ, ਕਈ ਕਈ ਮਹੀਨੇ ਘੁਮਾਉਂਦੇ ਰਹੇ, ਪਰ ਲੇਕਿਨ ਕੰਮ ਕੋਈ ਨਹੀਂ ਆਇਆ। ਇਹ ਉਹ ਪਿੰਡ ਹੈ, ਉਸ ਪਿੰਡ ਦੀ ਪੈਦਾਇਸ਼ ਹੈ ਇਹ ਬੰਦਾ। ਇਹ ਨਹੀਂ ਵੀ ਸਾਰਾ ਪਿੰਡ ਮਾੜਾ ਹੁੰਦਾ, ਚਾਰ ਬੰਦੇ ਚੰਗੇ ਵੀ ਹੁੰਦੇ ਆ, ਪਰ ਜਿਨ੍ਹਾਂ ਨਾਲ ਰਾਬਤਾ ਕਾਇਮ ਕੀਤਾ, ਬਹੁਤ ਵੱਡੇ ਵੱਡੇ ਅਮੀਰ ਬਣਦੇ, ਉਹਨਾਂ ਨਾਲ ਵੀ ਗੱਲ ਕਰਕੇ ਦੇਖੀ ਤੇ ਨਿੱਤਰਿਆ ਕੋਈ ਨਹੀਂ। ਮਰਿਆਂ ਦੇ ਇੱਥੇ ਪੈਸੇ ਦਿੰਦੇ ਤੇ ਗਰਾਊਂਡਾਂ ਤੇ ਪੈਸੇ ਲਾਉਂਦੇ ਸਿਰਫ ਦਿਖਾਵਿਆਂ ਲਈ ਤੁਸੀਂ। ਸ਼ਰਮ ਆਉਣੀ ਚਾਹੀਦੀ ਹੈ। ਇਹ ਪਿੰਡ ਉਹ ਆ ਜਿਹਦੇ ਬਾਰੇ ਮੈਂ ਦੱਸ ਰਿਹਾ, ਹੁਸ਼ਿਆਰਪੁਰ ਦਾ ਇਹ ਪਿੰਡ ਆ। ਮੇਰੇ ਮਨ 'ਚ ਬਹੁਤ ਵਿਰੋਧ ਹੈ ਇਹਨਾਂ ਚੀਜ਼ਾਂ ਦਾ, ਬਹੁਤ ਗੁੱਸਾ ਆ। ਇਹ ਪਿੰਡ ਦੇ ਹੋਰ ਬਹੁਤ ਕਿੱਸੇ ਆ, ਲੇਕਿਨ ਲੋਕ ਦਿਮਾਗ ਖੋਲ੍ਹਦੇ ਨਹੀਂ ਉਸ ਗੱਲ ਨੂੰ। ਇਸ ਪਿੰਡ ਦਾ ਕੋਈ ਵੀ ਬੰਦਾ ਮੇਰੇ ਮਰਨ ਤੇ ਜਾਂ ਕਿਸੇ ਚੀਜ਼ ਤੇ ਗੱਲ ਕਰੇ ਤਾਂ ਮੇਰੇ ਕੋਈ ਕੰਮ ਨਹੀਂ ਆਇਆ ਇਸ ਪਿੰਡ। ਮੈਂ ਹਜ਼ਾਰਾਂ ਲੋਕਾਂ ਦੇ ਕੰਮ ਕੀਤੇ ਨੇ ਔਰ ਸਾਰੀ ਸਾਰੀ ਉਮਰ ਵੀ ਪੱਠੇ ਪਾਏ ਨੇ ਇੱਥੇ ਕਈਆਂ ਦੇ। ਬਹੁਤੀਆਂ ਗੱਲਾਂ ਕਰਨ ਵਾਲੇ ਨਾ ਹੁਣ ਮੈਂ ਉਹ ਪਹਿਲਾਂ ਵਾਲੀ ਇੱਜ਼ਤ ਦੇ ਸਕਣੀ ਆ ਤੇ ਨਾ ਮੈਂ ਦੇਵਾਂ, ਕਿਉਂਕਿ ਮੈਨੂੰ ਸਮਝ ਹੀ ਲੇਟ ਆਈ ਕਿ ਸਿਰਫ ਇਹ ਆਪਣੇ ਬਣਨ ਦਾ ਦਿਖਾਵਾ ਕਰਦੇ ਆ, ਆਪਣੇ ਹੈ ਨਹੀਂ। ਔਰ ਇਹ ਸਾਰੇ ਲੋਕ ਅਮੀਰ ਦੇ ਮਗਰ ਲੱਗ ਜਾਂਦੇ, ਸੱਚ ਤੇ ਇਮਾਨਦਾਰੀ ਕੋਈ ਨਹੀਂ ਦੇਖਦਾ। ਇਹ ਉਹ ਪਿੰਡ ਹੈ। ਮਿਹਰਬਾਨੀ, ਸ਼ੁਕਰੀਆ।